ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ। ਜਿੱਦਾਂ ਸਾਨੂੰ ਪਤਾ ਹੈ ਕਿ ਐਤਵਾਰ ਜਿਹੜਾ ਹੈ ਚੁਪਹਿਰਾ ਸਮਾਗਮ ਹਰ ਐਤਵਾਰ ਨੂੰ ਜਿਹੜਾ ਹੈ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਹੁੰਦਾ ਹੈ ਤੇ ਠਾਠਾਂ ਮਾਰਦਾ ਜਿਹੜਾ ਸੰਗਤਾਂ ਦਾ ਇਕੱਠ ਨਜ਼ਰ ਆ ਰਿਹਾ ਹੈ। ਸੰਗਤਾਂ ਦਾ ਵਿਸ਼ਵਾਸ, ਭਰੋਸਾ ਜਿਹੜਾ ਹੈ ਗਰਮੀ ਨੂੰ ਜਿਹੜਾ ਹੈ ਚੀਰਦਾ ਹੋਇਆ ਜਾ ਰਿਹਾ ਹੈ। ਭਾਵੇਂ ਬਹੁਤ ਗਰਮੀ ਹੈ, ਬਟ ਫਿਰ ਵੀ ਜਿਹੜਾ ਹੈ ਸੰਗਤ ਦਾ ਭਰੋਸਾ ਤੇ ਵਿਸ਼ਵਾਸ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਹੈ, ਉਹ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਬਹੁਤਾਨ ਸੰਗਤ ਜਿਹੜਾ ਹੈ ਉਹ ਲਾਈਵ ਵੀ ਚੁਪਹਿਰਾ ਸਾਹਿਬ ਦਾ ਆਨੰਦ ਮਾਣਦੀ ਹੈ ਤੇ ਉਸ ਤੋਂ ਉਪਰੰਤ ਜਿਹੜਾ ਕਈ ਦੂਰ ਦੁਰਾਡੇ ਦੀ ਸੰਗਤ ਹੈ, ਉਹ ਵੀ ਇਸ ਦਾ ਆਨੰਦ ਜਿਹੜਾ ਹੈ ਲਾਈਵ ਚੈਨਲ ਦੇ ਮਾਧਿਅਮ ਰਾਹੀਂ ਮਾਣਦੀ ਹੈ। ਬਟ ਜਿਹੜੀ ਸੰਗਤ ਇੱਥੇ ਪਹੁੰਚ ਸਕਦੀ ਹੈ, ਉਹ ਇੱਥੇ ਆਉਂਦੀ ਹੈ, ਆਪਣੇ ਦੁੱਖ ਰੋਗ ਜਿਹੜੇ ਹਨ ਜਾਂ ਕੋਈ ਰੁਕੇ ਹੋਏ ਕੰਮ ਹਨ, ਉਹ ਜਿਹੜਾ ਹੈ ਆਪਣਾ ਕਟਾ ਲੈਂਦੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨਜ਼ਰ ਹਰ ਪਾਸੇ ਵਰਤ ਰਹੀ ਹੈ। ਤੁਸੀਂ ਵੀ ਦਰਸ਼ਨ ਕਰੋ। ਜਿਹੜਾ ਹੈ ਰੋਡ ਜਿਹੜੀ ਹੈ ਇਸ ਸਾਈਡ ਵਾਲੀ ਸਾਰੀ ਭਰੀ ਹੋਈ ਹੈ, ਟੈਂਟ ਲੱਗੇ ਹਨ ਤੇ ਜਿਹੜੀ ਦੂਸਰੀ ਸਾਈਡ ਵਾਲੀ ਰੋਡ ਹੈ, ਇੱਥੇ ਆਪਾਂ ਚੱਲ ਰਹੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਨਜ਼ਰ ਜਿਹੜੀ ਹੈ ਉਹ ਹਰ ਪਾਸੇ ਵਰਤ ਰਹੀ ਹੈ। ਚੁਪਹਿਰਾ ਸਾਹਿਬ ਦੀ ਬਹੁਤ ਮਹਾਨਤਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਕਰਨ, ਸਾਰਿਆਂ ਦੇ ਦੁੱਖ ਰੋਗ ਤੇ ਜਿਹੜੇ ਰੁਕੇ ਹੋਏ ਕੰਮ ਹਨ, ਬਾਬਾ ਜੀ ਆਪ ਨੇੜੇ ਹੋ ਕੇ ਸੁਣਨ ਤੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਪੂਰੀਆਂ ਪਾ ਦੇਣ। ਬਾਬਾ ਜੀ ਦੀ ਮਿਹਰ ਹੋ ਜਵੇ। ਚੁਪਹਿਰਾ ਸਾਹਿਬ ਜਿਹੜਾ ਹੈ ਉਹਦੇ ਵਿੱਚ ਪੰਜ ਪਾਠ ਪਹਿਲਾਂ ਜਪਜੀ ਸਾਹਿਬ ਦੇ ਹੁੰਦੇ ਹਨ, ਫਿਰ ਦੋ ਪਾਠ ਚੌਪਈ ਸਾਹਿਬ ਦੇ, ਉਸ ਤੋਂ ਉਪਰੰਤ ਫਿਰ ਸੁਖਮਨੀ ਸਾਹਿਬ ਜੀ ਦਾ ਪਾਠ, ਜਿਹੜਾ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਇਹ ਜਿਹੜੀ ਬਾਣੀ ਹੈ ਇਹ ਹੁੰਦੀ ਹੈ। ਤੇ ਜਿਹੜਾ ਹੈ ਬਾਬਾ ਜੀ ਦੀ ਮਿਹਰ ਜਿਹੜੀ ਹੈ ਬਹੁਤਾਨ ਸੰਗਤ ਤੇ ਜਿਹੜਾ ਹੈ ਉਹ ਵਰਤ ਰਹੀ ਹੈ। ਤੁਸੀਂ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਾਰਿਆਂ ਦੇ ਰੁਕੇ ਹੋਏ ਕੰਮ ਤੇ ਜਿਹੜੇ ਦੁੱਖ ਰੋਗ ਜਿਹੜੇ ਹਨ ਇਸ ਕਲਯੁਗ ਦੇ ਵਿੱਚ ਜਿਹੜੇ ਬੰਦੇ ਨੂੰ ਘੇਰੀ ਰੱਖਦੇ ਹਨ, ਉਹਨਾਂ ਤੋਂ ਬਾਬਾ ਜੀ ਆਪ ਹੀ ਬਚਾਉਣ। ਤੇ ਬਾਬਾ ਜੀ ਦਾ ਜਿਹੜਾ ਦੇਸੀ ਘਿਓ ਦਾ ਜੋਤ ਹੈ, ਉਹਦੇ 'ਚ ਤਾਂ ਇੰਨੀ ਸ਼ਕਤੀ ਹੈ, ਗੱਲ ਸਿਰਫ ਵਿਸ਼ਵਾਸ ਦੀ ਹੈ। ਉਹ ਘਿਓ ਲਾਉਣ ਨਾਲ ਜਿਹੜਾ ਹੈ ਉਹ ਸਾਰੀ ਸੰਗਤ ਦੇ ਜਿਹੜੇ ਦੁੱਖ ਹਨ ਜਾਂ ਕੋਈ ਵੀ ਰੁਕੇ ਹੋਏ ਕੰਮ ਹਨ, ਭਰੋਸੇ ਨਾਲ ਜਦੋਂ ਬੰਦਾ ਲਾ ਲੈਂਦਾ ਹੈ ਤਾਂ ਉਹਦੇ ਦੂਰ ਹੋ ਜਾਂਦੇ ਹਨ। ਕਈ ਸੰਗਤਾਂ ਦੇ ਜਿੱਦਾਂ ਹਨ, ਕਈ ਸੰਗਤਾਂ ਨੇ ਦੱਸਿਆ ਹੈ ਕਿ ਅਸੀਂ ਤੀਜਾ ਚੁਪਹਿਰਾ ਹੀ ਹਜੇ ਕੱਟਦੇ ਹੁੰਦੇ ਹਾਂ ਤੇ ਸਾਡਾ ਉੱਧਰੋਂ ਕੰਮ ਬਣ ਜਾਂਦਾ ਹੈ, ਜਾਂ ਕਈਆਂ ਨੇ ਦੱਸਿਆ ਹੈ ਕਿ ਸਾਡਾ ਤੀਜੇ ਚੁਪਹਿਰੇ 'ਤੇ ਜਾਂ ਦੂਜੇ ਚੁਪਹਿਰੇ 'ਤੇ ਜਿਹੜਾ ਸਾਡਾ ਆਹ ਦੁੱਖ ਘੱਟ ਹੋ ਜਾਂਦਾ ਹੈ। ਇਹ ਸਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੀ ਨਦਰ ਤੇ ਮਿਹਰ ਹੈ ਜਿਹੜੀ ਸੰਗਤ 'ਤੇ ਵਰਤ ਰਹੀ ਹੈ। ਉੱਪਰੋਂ ਜਿਹੜਾ ਹੈ ਸੰਗਤ ਦਾ ਅਟੁੱਟ ਵਿਸ਼ਵਾਸ ਜਿਹੜਾ ਹੈ, ਉਹ ਜਿਹੜਾ ਹੈ ਉਸ ਦੀ ਹੀ ਤਾਕਤ ਹੈ ਜਿਹੜਾ ਸੰਗਤ ਜਿਹੜਾ ਹੈ ਇੱਥੇ ਜੁੜ ਰਹੀ ਹੈ ਇਸ ਦਰ ਨਾਲ। ਤੁਸੀਂ ਦਰਸ਼ਨ ਕਰੋ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਹੜੀ ਜਿਹੜੀ ਸੰਗਤ ਚੁਪਹਿਰਾ ਕੱਟਣ ਲਈ ਸ਼ਹੀਦਾਂ ਸਾਹਿਬ ਆ ਸਕਦੀ ਹੈ, ਉਹ ਜ਼ਰੂਰ ਆਵੇ, ਤੇ ਜਿਹੜੀ ਸੰਗਤ ਕਿਸੇ ਕਾਰਨ ਕਰਕੇ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਨਹੀਂ ਆ ਸਕਦੀ, ਉਹ ਜਿਹੜਾ ਹੈ ਫੋਨ ਤੇ YouTube ਦੇ ਮਾਧਿਅਮ ਰਾਹੀਂ ਜਾਂ ਟੀਵੀ ਦੇ ਮਾਧਿਅਮ ਰਾਹੀਂ ਸ਼ਹੀਦਾਂ ਸਾਹਿਬ ਚੈਨਲ ਤੇ ਚੁਪਹਿਰਾ ਸਾਹਿਬ ਜਿਹੜਾ ਹੈ ਐਤਵਾਰ ਨੂੰ 12 ਤੋਂ 4 ਜਿਹੜਾ ਹੈ ਲਾਈਵ ਆਉਂਦਾ ਹੈ, ਉਸ ਤੋਂ ਇਸ ਦਾ ਆਨੰਦ ਜਿਹੜਾ ਹੈ ਘਰ ਬੈਠ ਕੇ ਮਾਣ ਸਕਦੀ ਹੈ। ਇਸ ਦੀ ਕੁਝ ਮਾਨਤਾ ਹੈ ਕਿ ਜਿਹੜਾ ਹੈ ਤੁਸੀਂ ਸੁੱਚੇ ਵਸਤਰ ਤੇ ਬਹਿਣਾ ਹੈ ਨੀਚੇ ਜ਼ਮੀਨ ਤੇ, ਤੇ ਇੱਕ ਸੁੱਚੀ ਚੱਦਰ ਵਿਛਾ ਦੇਣੀ ਹੈ ਆਪਣੇ ਅੱਗੇ, ਤੇ ਨਾਲ ਤੁਸੀਂ ਦੇਗ ਦਾ ਜਿਹੜਾ ਪ੍ਰਸ਼ਾਦ ਹੈ ਉਹ ਘਰ ਹੀ ਤਿਆਰ ਕਰ ਲੈਣਾ ਹੈ। ਜੇ ਤੁਸੀਂ ਕਿਸੇ ਕਾਰਨ ਕਰਕੇ ਸ਼ਹੀਦਾਂ ਸਾਹਿਬ ਗੁਰਦੁਆਰੇ ਨਹੀਂ ਪਹੁੰਚ ਸਕਦੇ, ਤਾਂ ਉਸ ਕਾਰਨ ਦੇ ਵਿੱਚ ਇਹਦੀ ਜਿਹੜੀ ਹੈ ਉਹ ਮਰਿਆਦਾ ਆਪਾਂ ਨਿਭਾ ਕੇ ਤੇ ਆਪਾਂ ਚੁਪਹਿਰਾ ਸਾਹਿਬ ਜਿਹੜਾ ਹੈ ਉਹ ਘਰ ਵੀ ਫਿਰ ਕੱਟ ਸਕਦੇ ਹਾਂ। ਜੇ ਕਿਸੇ ਕਾਰਨ ਕਰਕੇ ਅਸੀਂ ਦੂਰ ਦੁਰਾਡੇ ਰਹਿੰਦੇ ਹਾਂ ਤੇ ਅਸੀਂ ਚੁਪਹਿਰਾ ਕੱਟਣ ਨਹੀਂ ਆ ਸਕਦੇ, ਬਟ ਸਾਡੇ ਮਨ 'ਚ ਇੱਕ ਆਸ ਹੈ ਕਿ ਅਸੀਂ ਵੀ ਬਾਬਾ ਜੀ ਦਾ ਚੁਪਹਿਰਾ ਕੱਟੀਏ, ਤਾਂ ਉਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ YouTube ਤੇ ਜਿਹੜਾ ਹੈ ਆਂਦਾ ਹੈ ਸ਼ਹੀਦਾਂ ਸਾਹਿਬ ਦਾ ਲਾਈਵ ਚੁਪਹਿਰਾ ਸਾਹਿਬ ਐਤਵਾਰ ਨੂੰ, ਤੇ ਉਹ ਜਿਹੜਾ ਹੈ ਸੰਗਤ ਜੀ ਉੱਥੇ ਜੁੜ ਕੇ ਇਸ ਚੁਪਹਿਰਾ ਸਾਹਿਬ ਦਾ ਆਨੰਦ ਮਾਣ ਸਕਦੀ ਹੈ ਤੇ ਆਪਣੇ ਜਿਹੜੇ ਰੁਕੇ ਹੋਏ ਕੰਮ ਤੇ ਆਪਣੇ ਜੋ ਵੀ ਉਹ ਮੰਗਣਾ ਚਾਹੁੰਦੇ ਹਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ, ਉਹ ਮੰਗ ਸਕਦੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸਾਰਿਆਂ ਦੀ ਝੋਲੀ ਜਿਹੜੀ ਹੈ ਖੁਸ਼ੀਆਂ ਖੇੜੇ ਨਾਲ ਜਿਹੜਾ ਹੈ ਉਹ ਭਰ ਦਿੰਦੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ।